ਮਿੱਤਰੋ, ਇਸ ਟਾਈਮ ਦੀਂਹਦਾ ਕੁਛ ਨਹੀਂ, ਬਹੁਤ ਭਿਅੰਕਰ ਤਕੜਾ ਤੂਫਾਨ ਆ ਗਿਆ। ਤੁਸੀਂ ਆਵਾਜ਼ ਸੁਣ ਸਕਦੇ ਹੋ ਦਰਖਤਾਂ ਦੇ। ਆਹ ਡਾਹਣੇ ਵੀ ਤੋੜਤੇ, ਆਹ ਡਾਹਣੇ ਤੋੜਤੇ, ਸਾਈਕਲਾਂ, ਕੁਰਸੀਆਂ ਪਏ ਦਰਖਤ ਸਿੱਟੇ, ਭੰਨ ਭੰਨ ਕੇ ਸਿੱਟੀ ਤੁਰਿਆ ਜਾਂਦਾ ਦਰਖਤ। ਬਹੁਤ ਤਕੜਾ ਤੂਫਾਨ ਆ ਗਿਆ ਬਾਈ। ਬਹੁਤ ਭਿਅੰਕਰ ਤੂਫਾਨ ਤਕੜਾ ਬਾਈ ਜੀ, ਕੁਛ ਨਹੀਂ ਦੀਂਹਦਾ। ਆਹ ਡਾਹਣੇ ਟੁੱਟੀ ਜਾਂਦੇ ਆ ਦਰਖਤ। ਦੇਖੋ, ਦੇਖੋ, ਆਵਾਜ਼ ਸੁਣ ਸਕਦੇ ਹੋ ਤੂਫਾਨ ਦੀ, ਕਿੰਨੀ ਤਕੜੀ ਆਵਾਜ਼। ਆ ਤੇਰੀ, ਓ ਤੇਰੀ, ਓ ਤੇਰੀ। ਹਾਂ, ਆਹ ਤੋੜਤੇ ਡਾਹਣੇ, ਆਹ ਕਰਤਾ ਬੁਰਾ ਹਾਲ। ਤੇ ਉਹ ਸਾਂਭ ਦਿਓ ਸਮਾਨ, ਕੋਈ ਬਾਹਰ ਨਾ ਸਿੱਟ ਦਿਓ, ਡਿੱਗ ਨਾ ਪਵੇ, ਲੈ ਜੂ ਹਨੇਰੀ। ਬਹੁਤ ਭਿਅੰਕਰ ਤੂਫਾਨ ਚੱਲੀ ਜਾਂਦਾ। ਬਿਲਕੁਲ ਲਾਈਵ ਤਸਵੀਰਾਂ ਤੁਸੀਂ ਵੀਡੀਓ ਦੇ ਵਿੱਚ ਦੇਖ ਸਕਦੇ ਹੋ। ਪਾੜ ਪਾੜ ਸਿੱਟੀ ਜਾਂਦਾ ਦਰਖਤਾਂ ਨੂੰ। ਰਾਤ ਹੰਧੇਰੇ ਦੇ ਵਿੱਚ ਦੀਂਹਦਾ ਕੁਛ ਨਹੀਂ ਆ, ਤਾਂ ਲਾਈਟ ਜਗਾ ਰੱਖੀ ਹੈ। ਉਧਰ ਪਰਲੇ ਪਾਸੇ ਬਹੁਤ ਦਰਖਤ ਪੱਟ ਤੇ, ਬਹੁਤ ਭਾਰੀ ਨੁਕਸਾਨ ਕਰੀ ਜਾਂਦਾ। ਆਹ ਡਿੱਗ ਪਿਆ, ਆਹ ਹੋਰ ਡਿੱਗ ਪਿਆ। ਮੀਂਹ ਵੀ ਆਉਣ ਵਾਲਾ, ਗੱਜੀ ਜਾਂਦਾ, ਲਸ਼ਕੀ ਜਾਂਦਾ ਵਿੱਚ। ਕਣੀਆਂ ਵੀ ਆ ਗਈਆਂ ਬਾਈ, ਕੋਈ ਕੋਈ ਕਣੀ ਆ ਗਈ। ਲਸ਼ਕੀ ਜਾਂਦਾ, ਲਸ਼ਕੀ ਬਿਲਕੁਲ। ਕੁਛ ਟਾਈਮ ਬਾਅਦ ਮੀਂਹ ਆਉਣ ਵਾਲਾ ਹੈ। ਆਹ ਕਣੀਆਂ ਡਿੱਗਣ ਲੱਗ ਗਈਆਂ। ਲਸ਼ਕੀ ਜਾਂਦਾ ਬਿਲਕੁਲ, ਵੀਡੀਓ ਦੇ ਵਿੱਚ ਦੇਖ ਸਕਦੇ ਹੋ। ਬਹੁਤ ਤਕੜਾ ਚੱਕਰਵਰਤੀ ਤੂਫਾਨ।